ਕਹਿਣ ਡਏ ਹੋ ਨਾ ਤੁਸੀਂ ਸਿੱਖਿਆ ਦੇ ਮੰਨਣ ਡਏ ਜੇ, ਨਾ ਤੁਸੀਂ ਪਾਣੀ ਤੇ ਨਹਿਰਾਂ
ਗਰਾਊਂਡ ਤੇ ਨਹੀਂ ਨਾ ਕੋਈ MLA ਸਾਹਿਬ।
ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿੰਦਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿੰਦਾ ਕਿ ਵੀ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਤੁਸੀਂ ਹੁਣ ਹੁਣ ਆਓ, ਮੈਂ ਨਾਲ ਤਾਂ ਮੇਰੇ ਗਰਾਊਂਡ ਤੇ ਸਾਡੇ ਮੇਰੇ ਹੋਰ ਚੱਲ ਚਲੋ, ਮੇਰੇ ਹੋਰ ਚੱਲ ਚਲੋ।
ਆਓ ਬਾਊ।
ਹੁਣ ਚਲੋ ਮੈਂ ਮੇਰੇ ਇੱਕ ਵੀ ਖਾਲ ਪੱਕਾ, ਇੱਕ ਮਿੰਟ, ਸਾਡੇ ਇੱਕ ਵੀ ਖਾਲ ਪੱਕਾ ਫਾਇਦਾ, ਸੂਆ ਪੱਕਾ ਫਾਇਦਾ ਫੇਰ।
ਮੈਂ ਬਾਕੀ ਮੈਂ ਤੁਹਾਨੂੰ ਵਿਖਾਉਣਾ, ਮੇਰੇ ਮੇਰੇ ਨਾਲ ਚੱਲੋ।
ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ।
ਤੁਹਾਡੇ ਪਿੰਡ ਦੀ ਗੱਲ ਕਰਨਾ ਮੈਂ।
ਚਲੋ ਮੈਂ ਵਿਖਾ ਚਲੋ, ਆ ਜਾ ਹੁਣੇ ਤਾਂ ਸਾਡੇ ਪਿੰਡ ਚਲੋ, ਮੈਨੂੰ ਆ ਜਾਓ।
ਉਹ ਗੱਡੀ 'ਚ ਬਹੁਤ ਸਹੀ।
ਚਲੋ ਮੈਂ ਗਲੀ ਆਪਣੀ ਬਣਾ ਇੱਕ ਵੀ ਖਾਲ ਪੱਕਾ ਵਿਖਾ।
ਯਾਰ ਕੋਈ ਨਾ, ਕੋਈ ਨਾ, ਰੱਬ ਨੂੰ ਜਾਣ ਦੇਣੀ ਕੋਈ।
ਮੈਂ ਕਿਹਾ ਸਾਡੇ ਚਲੋ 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 ਚਲੋ।
ਸੱਚ ਤੇ ਬੋਲੋ ਯਾਰ।
ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਮੈਨੂੰ।
ਮੇਰੀ ਗੱਲ ਸੁਣ, ਮੇਰੀ ਗੱਲ ਤਲਦੀ ਭਰਾ ਨਹੀਂ ਬੇਗਾ ਅਮਰਧਾਰੀ ਸਿੰਘ ਆ ਭਰਾ।
ਹਾਂਜੀ।
ਤੂੰ ਇਹ ਸਹੁੰ ਖਾ ਲਾ ਕਿ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ।
ਨਹੀਂ, ਮੈਂ ਸੌ ਖਾਵਾਂ ਯਾਰ, ਮੇਰਾ ਕੰਮ ਕੰਮ
ਯਾਰ ਆਹ ਸੜਕ ਨਹੀਂ ਬਣਾਈ, ਆਹ ਸੜਕ, ਹਾਂ ਸੜਕ ਦਿਖਾਓ।
ਸੜਕ ਨਹੀਂ ਬਣਾਈ, ਆਹ ਸੜਕ ਬਣ ਗਈ ਆ, ਖਾ ਲਿਆ ਆ, ਖਾ ਗਿਆ ਠੇਕੇਦਾਰ, ਖਾ ਗਿਆ।
ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਜਿੰਦਾਬਾਦ, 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 ਜਿੰਦਾਬਾਦ।
ਕਿਸਾਨ ਜਥੇਬੰਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ, ਬੇੜਾ ਗਰਕਾ, ਬੇੜਾ ਗਰਕਾ। ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ, ਚਾਰ ਸੌ। ਮੇਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਮਾਂ ਨਾ ਦੇਣ ਵਾਲੇ MLA ਦਾ ਬੇੜਾ ਹੀ ਗਰਕਾ। ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਉਹ ਭੱਜ ਗਏ ਸਵਾਲ ਤੇ। ਐਮਐਲਏ ਭੱਜ ਗਏ। ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਬਹੁਤ ਵਧੀਆ। ਸਾਰੇ ਨਹੀਂ ਕਰਨੀ ਚਾਹੀਦੀ, ਠੀਕ ਹੈ? ਜਿਪਸੀ ਦੇ ਮਗਰ ਮਗਰ ਟਰਾਲੀ ਚੋਰ ਸਰਕਾਰ ਮੁਰਦਾਬਾਦ।
ਗੱਡੀ ਗੱਡੀ ਇੱਥੇ ਬਹੁ, ਇੱਥੇ ਬਹੁ। ਨਹੀਂ, ਉਹ ਗੱਡੀ ਆਪਣੇ
ਕਹਿਣ ਡਏ ਹੋ ਨਾ ਤੁਸੀਂ ਸਿੱਖਿਆ ਦੇ ਮੰਨਣ ਡਏ ਜੇ, ਨਾ ਤੁਸੀਂ ਪਾਣੀ ਤੇ ਨਹਿਰਾਂ।
ਗਰਾਊਂਡ ਤੇ ਨਹੀਂ ਨਾ ਕੋਈ MLA ਸਾਹਿਬ।
ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿੰਦਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿੰਦਾ ਕਿ ਵੀ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਤੁਸੀਂ ਹੁਣ ਹੁਣ
ਆਓ, ਮੈਂ ਨਾਲ ਤਾਂ ਮੇਰੇ ਗਰਾਊਂਡ ਤੇ ਸਾਡੇ ਮੇਰੇ ਹੋਰ ਚੱਲ ਚਲੋ, ਮੇਰੇ ਹੋਰ ਚੱਲ ਚਲੋ।
ਆਓ ਬਾਊ।
ਹੁਣ ਚਲੋ ਮੈਂ ਮੇਰੇ ਇੱਕ ਵੀ ਖਾਲ ਪੱਕਾ, ਇੱਕ ਮਿੰਟ, ਸਾਡੇ ਇੱਕ ਵੀ ਖਾਲ ਪੱਕਾ ਫਾਇਦਾ, ਸੂਆ ਪੱਕਾ ਫਾਇਦਾ ਫੇਰ।
ਮੈਂ ਬਾਕੀ ਮੈਂ ਤੁਹਾਨੂੰ ਵਿਖਾਉਣਾ, ਮੇਰੇ ਮੇਰੇ ਨਾਲ ਚੱਲੋ।
ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ।
ਤੁਹਾਡੇ ਪਿੰਡ ਦੀ ਗੱਲ ਕਰਨਾ ਮੈਂ।
ਚਲੋ ਮੈਂ ਵਿਖਾ ਚਲੋ, ਆ ਜਾ ਹੁਣੇ ਤਾਂ ਸਾਡੇ ਪਿੰਡ ਚਲੋ, ਮੈਨੂੰ ਆ ਜਾਓ।
ਉਹ ਗੱਡੀ 'ਚ ਬਹੁਤ ਸਹੀ।
ਚਲੋ ਮੈਂ ਗਲੀ ਆਪਣੀ ਬਣਾ ਇੱਕ ਵੀ ਖਾਲ ਪੱਕਾ ਵਿਖਾ।
ਯਾਰ ਕੋਈ ਨਾ, ਕੋਈ ਨਾ, ਰੱਬ ਨੂੰ ਜਾਣ ਦੇਣੀ ਕੋਈ।
ਮੈਂ ਕਿਹਾ ਸਾਡੇ ਚਲੋ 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 ਚਲੋ।
ਸੱਚ ਤੇ ਬੋਲੋ ਯਾਰ।
ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਮੈਨੂੰ।
ਮੇਰੀ ਗੱਲ ਸੁਣ, ਮੇਰੀ ਗੱਲ ਤਲਦੀ ਭਰਾ ਨਹੀਂ ਬੇਗਾ ਅਮਰਧਾਰੀ ਸਿੰਘ ਆ ਭਰਾ।
ਹਾਂਜੀ।
ਤੂੰ ਇਹ ਸਹੁੰ ਖਾ ਲਾ ਕਿ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ।
ਨਹੀਂ, ਮੈਂ ਸੌ ਖਾਵਾਂ ਯਾਰ, ਮੇਰਾ ਕੰਮ ਕੰਮ ਕੰਮ।
ਆਹ ਸੜਕ ਨਹੀਂ ਬਣਾਈ, ਆਹ ਸੜਕ ਆਹ ਸੜਕ ਨਹੀਂ ਬਣਾਈ, ਆਹ ਸੜਕ ਬਣ ਗਈ ਆ।
ਹਾਂ, ਸੜਕ ਦਿਖਾਓ।
ਆ ਲਈ ਆ ਖਾ ਗਿਆ ਠੇਕੇਦਾਰ, ਖਾ ਗਿਆ।
ਸੜਕ ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਬੇੜਾ ਗਰਕਾ, ਬੇੜਾ ਗਰਕਾ।
ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ
ਮੇਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਮਾਲ ਨਾ ਦੇਣ ਵਾਲੇ MLA ਦਾ ਬੇੜਾ ਹੀ ਗਰਕਾ।
ਬੇੜਾ ਗਰਕਾ, ਬੇੜਾ ਗਰਕਾ।
ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਆ ਭੱਜ ਗਏ ਸਵਾਲ ਤੇ।
ਦੇਣ ਵਾਲੇ MLA ਦਾ ਬੇੜਾ ਹੀ ਗਰਕਾ। ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਬਹੁਤ ਵਧੀਆ ਜੀ। ਸਾਰੇ ਨਹੀਂ ਕਰਨੀ ਚਾਹੀਦੀ, ਠੀਕ ਹੈ? ਜਿਪਸੀ ਦੇ ਮਗਰ ਮਗਰ ਰੈਲੀ ਚੋਰ ਸਰਕਾਰ ਮੁਰਦਾਬਾਦ।
ਗੱਡੀ, ਗੱਡੀ ਇੱਥੇ ਬਹੁ, ਇੱਥੇ ਬਹੁ। ਨਹੀਂ, ਉਹ ਗੱਡੀ ਆਪਣੇ।